ਅੱਜ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਤੇ ਉੱਥੇ ਹੀ ਸਾਰੇ ਸਿਆਸਤਦਾਨ ਵੀ ਜਿਹੜੇ ਕਿ ਵੱਖ-ਵੱਖ ਦੌਰੇ ਕਰ ਰਹੇ ਨੇ ਤੇ ਹੜ੍ਹ ਪੀੜਤਾਂ ਦੀ ਮਦਦ ਤੱਕ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ ਦੇ ਉੱਥੇ ਹੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੀ ਜਿਹੜੇ ਕਿ ਅੱਗੇ ਦਿਖਾਈ ਦੇ ਰਹੇ ਨੇ ਤੇ ਜਿਸ ਦੇ ਤਹਿਤ ਉਹਨਾਂ ਦੇ ਵੱਲੋਂ ਜਿਹੜੀ ਕਿ ਗਰੀਬਾਂ ਦੀ ਮਦਦ ਕੀਤੀ ਜਾ ਰਹੀ ਹੈ, ਜੋ ਜੋ ਚੀਜ਼ ਦੀ ਉਹਨਾਂ ਨੂੰ ਲੋੜ ਹੈ ਉਹ ਮੁਹੱਈਆ ਕਰਾਉਣ ਦੀ ਪੂਰੀ ਕੋਸ਼ਿਸ਼ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਨਜ਼ਰ ਆ ਰਹੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਤੁਸੀਂ ਟੈਨਸ਼ਨ ਨਾ ਲਓ, ਜਿਹੜੀ ਜਿਹੜੀ ਚੀਜ਼ ਦੀ ਲੋੜ ਆ ਸਾਨੂੰ ਦੱਸੀ ਜਾਵੇ। ਤੇ ਉੱਥੇ ਹੀ ਮੰਤਰੀ ਕੁਲਦੀਪ ਧਾਲੀਵਾਲ ਦੇ ਵੱਲੋਂ ਜਿਹੜਾ ਕਿ ਤਰਪਾਲਾਂ ਤੱਕ ਵੰਡੀਆਂ ਜਾ ਰਹੀਆਂ ਨੇ ਤੇ ਜਿਸ ਤੋਂ ਬਾਅਦ ਉੱਥੇ ਹੀ ਜਿਹੜੀ ਹੈ ਕਿ ਵੱਖ-ਵੱਖ ਸਮੱਸਿਆ ਤੱਕ ਸੁਣੀਆਂ ਜਾ ਰਹੀਆਂ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਜਿਹੜੀ ਕਿ ਅਪੀਲ ਕੀਤੀ ਹੈ। ਤੇ ਉੱਥੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਚੀਜ਼ ਦੀ ਲੋੜ ਹੈ ਸਾਨੂੰ ਦੱਸੀ ਜਾਵੇ ਤਾਂ ਕਿ ਅਸੀਂ ਤੁਹਾਡੇ ਤੱਕ ਮੁਹੱਈਆ ਕਰਵਾ ਸਕੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹੁਣ ਸਾਡੀ ਦੂਜੀ ਪ੍ਰੋਬਲਮ ਸ਼ੁਰੂ ਹੋ ਗਈ ਆ ਮੀਂਹਾਂ ਕਰਕੇ। ਮੀਂਹਾਂ ਕਰਕੇ ਜਿਹੜੇ ਘਰ ਥੋੜੇ ਬਹੁਤੇ ਬਚੇ ਉਹ ਵੀ ਸਭ ਚੋਣ ਡਿਆ ਪਿਆ। ਹੁਣ ਸਭ ਤੋਂ ਜ਼ਿਆਦਾ ਤਰਪਾਲਾਂ ਦੀ ਜਿਹੜੀ ਉਹ ਲੋਕ ਸਾਡੇ ਕੋਲੋਂ ਮੰਗ ਕਰ ਰਹੇ ਆ। ਇਹ ਸਾਡੇ ਮਤਲਬ ਭਲਾ ਪਿੰਡ ਮਿਲ ਦੇ ਨਾਲ ਗੁੱਜਰ ਭਾਈਚਾਰੇ ਦਾ ਡੇਰਾ ਸੀਗਾ। ਇਹ ਪੰਜ ਜਾਣੇ ਰਹਿੰਦੇ ਆ, ਸਭ ਇਹਨਾਂ ਦੀਆਂ ਤਰਪਾਲਾਂ ਤਰਪੂਲਾਂ ਸਭ ਕੁਝ ਪਾਟ ਗਿਆ, ਖਰਾਬ ਹੋ ਗਿਆ। ਤੇ ਉਹ ਮੈਨੂੰ ਪਤਾ ਲੱਗਾ ਸੀ ਤੇ ਮੈਂ ਇਹਨਾਂ ਨੂੰ ਤਰਪਾਲਾਂ ਦੇਣ ਆਇਆ ਸੀਗਾ ਕਿ ਆਪਣਾ ਸਿਰ ਢੱਕ ਕੇ ਬਹਿ ਜਾਣ ਵਿਚਾਰੇ, ਇਹਨਾਂ ਦੇ ਬੱਚੇ ਵੀ ਪਾਣੀ 'ਚ ਜਿਹੜਾ ਬੈਠੇ ਆ, ਉਸ ਕਰਕੇ ਮੈਂ ਆਇਆ ਸੀ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿੱਥੇ ਵੀ ਕਿਤੇ ਪ੍ਰੋਬਲਮ ਹੈ, ਜਿਹੜਾ ਵੀ ਬੰਦਾ ਪ੍ਰੋਬਲਮ ਦੇ ਵਿੱਚ ਹੈ, ਹਰ ਇੱਕ ਦੀ ਜਿਹੜੀ ਮਦਦ ਕੀਤੀ ਜਾਵੇ। ਤੁਹਾਨੂੰ ਦੱਸ ਪਤਾ ਲੱਗ ਹੀ ਗਿਆ ਇਸ ਵੇਲੇ ਮੀਂਹ ਪੈ ਰਿਹਾ ਤੇ ਕਿੰਨਾ ਔਖਾ, ਤੁਸੀਂ ਸਾਹਮਣੇ ਦਿਖਾਓ ਲੋਕਾਂ ਨੂੰ, ਇਹਨਾਂ ਲੋਕਾਂ ਦਾ ਵਿਚਾਰਿਆਂ ਦਾ ਇੱਦਾਂ ਰਹਿਣਾ ਜਿਹੜਾ ਕਿੰਨਾ ਔਖਾ ਵੀ ਇਨਸਾਨ ਨੇ। ਸੋ ਇਹਨਾਂ ਦੀ ਮੈਂ ਮਦਦ ਕਰਨ ਆਇਆ ਸੀ। ਇਹਨਾਂ ਨੇ ਮੰਗ ਕੀਤੀ ਸਾਨੂੰ ਤਰਪਾਲਾਂ ਜਿਹੜੀਆਂ ਦੋ, ਉਹ ਮੈਂ ਦੇਣ ਆਇਆ ਸੀ। ਹੁਣ ਸਾਡੀ ਦੂਜੀ ਪ੍ਰੋਬਲਮ ਸ਼ੁਰੂ ਹੋ ਗਈ ਆ ਮੀਂਹਾਂ ਕਰਕੇ। ਮੀਂਹਾਂ ਕਰਕੇ ਜਿਹੜੇ ਘਰ ਥੋੜੇ ਬਹੁਤੇ ਬਚੇ ਉਹ ਵੀ ਸਭ ਚੋਣ ਡਿਆ ਪਿਆ। ਹੁਣ ਸਭ ਤੋਂ ਜ਼ਿਆਦਾ ਤਰਪਾਲਾਂ ਦੀ ਜਿਹੜੀ ਉਹ ਲੋਕ ਸਾਡੇ ਕੋਲੋਂ ਮੰਗ ਕਰ ਰਹੇ ਆ। ਇਹ ਸਾਡੇ ਮਤਲਬ ਭਲਾ ਪਿੰਡ ਮਿਲ ਦੇ ਨਾਲ ਗੁੱਜਰ ਭਾਈਚਾਰੇ ਦਾ ਡੇਰਾ ਸੀਗਾ। ਇਹ ਪੰਜ ਜਾਣੇ ਰਹਿੰਦੇ ਆ, ਸਭ ਇਹਨਾਂ ਦੀਆਂ ਤਰਪਾਲਾਂ ਤਰਪੂਲਾਂ ਸਭ ਕੁਝ ਪਾਟ ਗਿਆ, ਖਰਾਬ ਹੋ ਗਿਆ। ਤੇ ਉਹ ਮੈਨੂੰ ਪਤਾ ਲੱਗਾ ਸੀ ਤੇ ਮੈਂ ਇਹਨਾਂ ਨੂੰ ਤਰਪਾਲਾਂ ਦੇਣ ਆਇਆ ਸੀਗਾ ਕਿ ਆਪਣਾ ਸਿਰ ਢੱਕ ਕੇ ਬਹਿ ਜਾਣ ਵਿਚਾਰੇ, ਇਹਨਾਂ ਦੇ ਬੱਚੇ ਵੀ ਪਾਣੀ 'ਚ ਜਿਹੜਾ ਬੈਠੇ ਆ, ਉਸ ਕਰਕੇ ਮੈਂ ਆਇਆ ਸੀ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿੱਥੇ ਵੀ ਕਿਤੇ ਪ੍ਰੋਬਲਮ ਹੈ, ਜਿਹੜਾ ਵੀ ਬੰਦਾ ਪ੍ਰੋਬਲਮ ਦੇ ਵਿੱਚ ਹੈ, ਹਰ ਇੱਕ ਦੀ ਜਿਹੜੀ ਮਦਦ ਕੀਤੀ ਜਾਵੇ। ਤੁਹਾਨੂੰ ਦੱਸ ਪਤਾ ਲੱਗ ਹੀ ਗਿਆ ਇਸ ਵੇਲੇ ਮੀਂਹ ਪੈ ਰਿਹਾ ਤੇ ਕਿੰਨਾ ਔਖਾ, ਤੁਸੀਂ ਸਾਹਮਣੇ ਦਿਖਾਓ ਲੋਕਾਂ ਨੂੰ, ਇਹਨਾਂ ਲੋਕਾਂ ਦਾ ਵਿਚਾਰਿਆਂ ਦਾ ਇੱਦਾਂ ਰਹਿਣਾ ਜਿਹੜਾ ਕਿੰਨਾ ਔਖਾ ਵੀ ਇਨਸਾਨ ਨੇ। ਸੋ ਇਹਨਾਂ ਦੀ ਮੈਂ ਮਦਦ ਕਰਨ ਆਇਆ ਸੀ। ਇਹਨਾਂ ਨੇ ਮੰਗ ਕੀਤੀ ਸਾਨੂੰ ਤਰਪਾਲਾਂ ਜਿਹੜੀਆਂ ਦੋ, ਉਹ ਮੈਂ ਦੇਣ ਆਇਆ ਸੀ। ਹੁਣ ਸਾਡੀ ਦੂਜੀ ਪ੍ਰੋਬਲਮ ਸ਼ੁਰੂ ਹੋ ਗਈ ਆ ਮੀਂਹਾਂ ਕਰਕੇ। ਮੀਂਹਾਂ ਕਰਕੇ ਜਿਹੜੇ ਘਰ ਥੋੜੇ ਬਹੁਤੇ ਬਚੇ ਉਹ ਵੀ ਸਭ ਚੋਣ ਡਿਆ ਪਿਆ। ਹੁਣ ਸਭ ਤੋਂ ਜ਼ਿਆਦਾ ਤਰਪਾਲਾਂ ਦੀ ਜਿਹੜੀ ਉਹ ਲੋਕ ਸਾਡੇ ਕੋਲੋਂ ਮੰਗ ਕਰ ਰਹੇ ਆ।
ਇਹ ਸਾਡੇ ਮਤਲਬ ਭਲਾ ਪਿੰਡ ਮਿਲ ਦੇ ਨਾਲ ਗੁੱਜਰ ਭਾਈਚਾਰੇ ਦਾ ਡੇਰਾ ਸੀਗਾ। ਇਹ ਪੰਜ ਜਾਣੇ ਰਹਿੰਦੇ ਆ, ਸਭ ਇਹਨਾਂ ਦੀਆਂ ਤਰਪਾਲਾਂ ਤਰਪੂਲਾਂ ਸਭ ਕੁਝ ਪਾਟ ਗਿਆ, ਖਰਾਬ ਹੋ ਗਿਆ। ਤੇ ਉਹ ਮੈਨੂੰ ਪਤਾ ਲੱਗਾ ਸੀ ਤੇ ਮੈਂ ਇਹਨਾਂ ਨੂੰ ਤਰਪਾਲਾਂ ਦੇਣ ਆਇਆ ਸੀਗਾ ਕਿ ਆਪਣਾ ਸਿਰ ਢੱਕ ਕੇ ਬਹਿ ਜਾਣ ਵਿਚਾਰੇ, ਇਹਨਾਂ ਦੇ ਬੱਚੇ ਵੀ ਪਾਣੀ 'ਚ ਜਿਹੜਾ ਬੈਠੇ ਆ, ਉਸ ਕਰਕੇ ਮੈਂ ਆਇਆ ਸੀ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿੱਥੇ ਵੀ ਕਿਤੇ ਪ੍ਰੋਬਲਮ ਹੈ, ਜਿਹੜਾ ਵੀ ਬੰਦਾ ਪ੍ਰੋਬਲਮ ਦੇ ਵਿੱਚ ਹੈ, ਹਰ ਇੱਕ ਦੀ ਜਿਹੜੀ ਮਦਦ ਕੀਤੀ ਜਾਵੇ। ਤੁਹਾਨੂੰ ਦੱਸ ਪਤਾ ਲੱਗ ਹੀ ਰਿਹਾ ਇਸ ਵੇਲੇ ਮੀਂਹ ਪੈ ਰਿਹਾ ਤੇ ਕਿੰਨਾ ਔਖਾ, ਤੁਸੀਂ ਸਾਹਮਣੇ ਦਿਖਾਓ ਲੋਕਾਂ ਨੂੰ, ਇਹਨਾਂ ਲੋਕਾਂ ਦਾ ਵਿਚਾਰਿਆਂ ਦਾ ਇੱਦਾਂ ਰਹਿਣਾ ਜਿਹੜਾ ਕਿੰਨਾ ਔਖਾ ਵੀ ਇਨਸਾਨ ਨੇ। ਸੋ ਇਹਨਾਂ ਦੀ ਮੈਂ ਮਦਦ ਕਰਨ ਆਇਆ ਸੀ, ਇਹਨਾਂ ਨੇ ਮੰਗ ਕੀਤੀ ਸਾਨੂੰ ਤਰਪਾਲਾਂ ਜਿਹੜੀਆਂ ਦੋ, ਉਹ ਮੈਂ ਦੇਣ ਆਇਆ ਸੀ। ਹੁਣ ਸਾਡੀ ਦੂਜੀ ਪ੍ਰੋਬਲਮ ਸ਼ੁਰੂ ਹੋ ਗਈ ਆ ਮੀਂਹਾਂ ਕਰਕੇ, ਮੀਂਹਾਂ ਕਰਕੇ ਜਿਹੜੇ।